ਸਰ, ਘੱਗਰ ਦੇ ਪ੍ਰਬੰਧਾਂ ਬਾਰੇ ਦੱਸੋ।
ਘੱਗਰ ਦੇ ਜੀ, ਜਿਵੇਂ ਤੁਸੀਂ ਜਾਣਦੇ ਹੋ ਕਿ ਕੱਲ੍ਹ ਤੋਂ, ਰਾਦਰ ਪਰਸੋਂ ਸ਼ਾਮ ਤੋਂ ਪਾਣੀ ਦਾ ਪੱਧਰ ਥੋੜ੍ਹਾ ਵੱਧ ਰਿਹਾ ਤੇ ਡਿਊ ਟੂ ਜਿਹੜੀ ਪਿੱਛੇ ਦਾ ਕੈਚਮੈਂਟ ਏਰੀਆ ਹੈਗਾ ਘੱਗਰ ਦਾ, ਪੰਚਕੂਲਾ, ਲੋਅਰ ਸ਼ਿਵਾਲਿਕਸ, ਚੰਡੀਗੜ੍ਹ ਤੇ ਇੱਧਰ ਇਸ ਤਰ੍ਹਾਂ ਹੀ ਜਿਹੜੇ ਹਰਿਆਣੇ ਚੋਂ ਟਾਂਗਰੀ ਮਾਰਕੰਡਾ ਆਉਂਦੇ ਨੇ ਜੀ, ਉਹਨਾਂ ਦੇ ਵੀ ਕੈਚਮੈਂਟ ਏਰੀਆ ਜਿਹੜੇ ਹਰਿਆਣੇ ਦੇ ਤਿੰਨ ਚਾਰ ਡਿਸਟ੍ਰਿਕਟ ਨੇ, ਜਿਵੇਂ ਅੰਬਾਲਾ, ਕੁਰੂਕਸ਼ੇਤਰ, ਯਮੁਨਾ ਨਗਰ, ਉਹ ਬਾਰਿਸ਼ਾਂ ਪੈਣ ਕਰਕੇ ਥੋੜ੍ਹਾ ਵੱਧ ਰਿਹਾ, ਪਰ ਸਥਿਤੀ ਪੂਰੀ ਤਰ੍ਹਾਂ ਕੰਟਰੋਲ 'ਚ ਹੈ। ਅਸੀਂ ਵਾਚਫੁਲ ਹੈ। ਅਸੀਂ ਜਿਹੜਾ ਬਿਲਕੁਲ ਜਿੰਨੇ ਵੀ ਵਲਨਰੇਬਲ ਪੁਆਇੰਟਸ ਨੇ, ਸਾਰਿਆਂ ਤੇ ਅਸੀਂ ਆਪਣੀਆਂ ਮਸ਼ੀਨਸ ਜਿਹੜੀਆਂ ਡਰੇਨੇਜ ਵਿਭਾਗ ਵੱਲੋਂ JCB ਮਸ਼ੀਨਾਂ ਸਟੇਸ਼ਨ ਕੀਤੀਆਂ ਗਈਆਂ ਨੇ। ਹਰ ਜਗ੍ਹਾ ਤੇ ਜਿਹੜੇ ਸੈਂਡ ਬੈਗਸ ਬਹੁਤ ਸਾਰੀ ਕੁਆਂਟੀਟੀ ਦੇ ਵਿੱਚ ਫਿਲ ਕਰਕੇ ਰੱਖੇ ਗਏ ਨੇ। ਜਿੱਥੇ ਕਿਤੇ ਵੀ ਲੋਕਲ ਬਾਰਿਸ਼ ਵੀ ਹੋ ਰਹੀ ਹੈ, ਜਿੱਥੇ ਕਿਤੇ ਇਨਫੋਰਮੇਸ਼ਨ ਮਿਲਦੀ ਹੈ, ਸਾਡਾ ਜਿਹੜਾ ਡਰੇਨੇਜ ਵਿਭਾਗ ਹੈ ਤੇ ਸਾਡੇ ਜਿਹੜੇ BDO ਦਾ ਫੀਲਡ ਸਟਾਫ ਹੈ, ਉਹ ਲਗਾਤਾਰ ਜਿਹੜੀ ਪੈਟਰੋਲਿੰਗ ਕਰ ਰਹੇ ਨੇ ਬੰਨਾਂ ਦੀ। ਉਹਨਾਂ ਤੋਂ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਜਾਂ ਕੋਈ ਜਿਹੜੇ ਆਪਣੇ ਲੋਕੀ ਬਹੁਤ ਵਿਜੀਲੈਂਟ ਨੇ, ਜਿਹੜੇ ਜਿਨ੍ਹਾਂ ਦੇ ਖੇਤ ਨੇ ਆਸ-ਪਾਸ, ਜਿਹੜੇ ਪਿੰਡਾਂ ਵਾਲੇ ਨੇ, ਬਹੁਤ ਵਿਜੀਲੈਂਟ ਨੇ, ਬੜਾ ਪ੍ਰਸ਼ਾਸਨ ਦਾ ਪੂਰਾ ਸਾਥ ਦੇ ਰਹੇ ਨੇ, ਪ੍ਰਸ਼ਾਸਨ ਦੇ ਨਾਲ ਰਲ ਕੇ ਸਾਰੀ ਚੀਜ਼ ਨੂੰ ਉਹ ਕੰਟਰੀਬਿਊਟ ਕਰ ਰਹੇ ਨੇ, ਸਾਰਾ ਮੈਨੇਜ ਕਰ ਰਹੇ ਨੇ। ਜਿੱਥੋਂ ਇਨਫੋਰਮੇਸ਼ਨ ਮਿਲਦੀ ਹੈ, ਜਿੱਥੇ ਕਿਤੇ ਕੋਈ ਕਮਜ਼ੋਰ ਕੜੀ ਹੁੰਦੀ ਹੈ, ਉਹਨੂੰ ਅਸੀਂ ਉਵੇਂ ਹੀ ਜਿੱਥੇ ਕਿਤੇ ਸੈਂਡ ਬੈਗ ਲਗਾ ਕੇ ਉਹਨੂੰ ਸਟਰੈਂਥਨ ਕਰਨ ਦੀ ਲੋੜ ਹੈ, ਸੈਂਡ ਬੈਗ ਲਗਾ ਕੇ, ਜਿੱਥੇ ਮਿੱਟੀ ਨਾਲ ਕਰਨ ਦੀ ਜ਼ਰੂਰਤ ਹੈ, ਉੱਥੇ ਮਿੱਟੀ ਨਾਲ। ਤੇ ਉਹ ਸਾਰਾ ਜੀ ਜਿਹੜਾ ਬੜਾ ਜੰਗੀ ਪੱਧਰ ਤੇ ਦਿਨ ਰਾਤ ਚੱਲ ਰਿਹਾ। ਸੋ we are very vigilant ਤੇ ਪ੍ਰਮਾਤਮਾ ਕਿਰਪਾ ਕਰੇ ਕਿ ਬਾਰਿਸ਼ਾਂ ਪਿੱਛੇ ਬੰਦ ਹੋ ਜਾਣ ਤਾਂ ਵੀ ਹੋਪ ਕਿ ਜਿਹੜਾ ਪਾਣੀ ਨਿਕਲ ਜਾਏਗਾ।
ਸਰ, ਬੰਗਾ ਨੇੜੇ ਚੋਏ 'ਚ ਉਛਾਲ ਹੋਇਆ ਪਾਣੀ ਦਾ।
ਉਹ ਕੋਈ ਗੱਲ ਨਹੀਂ ਜੀ, ਉਹ ਤਾਂ ਜਿਹੜਾ ਹੋਇਆ ਤਾਂ ਜੇ ਪਿੱਛੇ ਪਾਣੀ ਜ਼ਿਆਦਾ ਹੋਏਗਾ ਤਾਂ ਉਹ ਹੋਏਗਾ, ਜਿਹੜੀ ਡਰੇਨ ਚੋਂ ਹੁੰਦਾ ਤਾਂ ਕੋਈ ਗੱਲ ਨਹੀਂ ਹੈ। ਤੇ ਜਿੱਥੇ ਕਿਤੇ ਵੀ ਅਗਰ ਕੋਈ ਲੋੜ ਪਏਗੀ ਤਾਂ ਉਹਦੇ 'ਚ ਇੰਟਰਵੈਂਸ਼ਨ ਕਰਨ ਦੀ ਜਾਂ ਕਿਤੇ ਕਿਸੇ ਨੂੰ ਕੋਈ ਡਰੇਨ ਆਊਟ ਨੈਚੁਰਲ ਜਿਹੜਾ ਪਾਣੀ ਹੈ ਨੈਚੁਰਲੀ ਡਰੇਨ ਹੋਏਗਾ। ਜੇ ਕਿਤੇ ਕੋਈ ਵੀ ਕਈ ਵਾਰੀ ਇੱਦਾਂ ਦਾ ਵੀ ਹੁੰਦਾ ਕਿ ਕੋਈ ਰੁਕਾਵਟਾਂ ਖੜ੍ਹੀਆਂ ਕਰਦਾ, ਵਿੱਚੋਂ ਕੋਈ ਬੰਨ੍ਹ ਲਾ ਦਿੰਦੇ ਨੇ ਲੋਕ, ਅਸੀਂ ਵੀ ਆਰ ਟੇਕਿੰਗ ਕੇਅਰ ਨਾਲ ਦੀ ਨਾਲ ਉਹਨੂੰ ਜਿੱਥੋਂ ਕਿਤੋਂ ਸਾਨੂੰ ਕੋਈ ਇੱਦਾਂ ਦੀ ਇਨਫੋਰਮੇਸ਼ਨ ਮਿਲਦੀ ਹੈ।
ਸਰ, ਕੋਈ ਸੈਂਟਰ ਬਣਾਏ ਗਏ ਆ ਆਪਣਾ ਹੜ੍ਹਾਂ ਦੇ ਮੱਦੇਨਜ਼ਰ ਵਿੱਚ?
ਹਾਂਜੀ, ਬਿਲਕੁਲ, ਅਸੀਂ ਸੈਂਟਰ ਬਣਾਏ ਆ ਜੀ ਤੇ ਫਿਲਹਾਲ ਅਸੀਂ 6 ਸੈਂਟਰ ਬਣਾਏ ਨੇ। ਲੋੜ ਹੋਏਗੀ ਉਹਨਾਂ ਨੂੰ ਆਪਰੇਸ਼ਨਲ ਕਰਾਂਗੇ ਤੇ ਜੇ ਜ਼ਰੂਰਤ ਹੋਏਗੀ ਤਾਂ ਹੋਰ ਵੱਧ ਬਣਾਵਾਂਗੇ ਤੇ ਜਿਸ ਹਿਸਾਬ ਦੀ ਵੀ ਸਿਚੁਏਸ਼ਨ ਡਿਵੈਲਪ ਹੋਏਗੀ ਉਸ ਹਿਸਾਬ ਨਾਲ ਅਸੀਂ ਵੀ ਆਰ ਫੁੱਲੀ ਪ੍ਰੀਪੇਅਰਡ, ਅਸੀਂ ਤਿਆਰ ਹਾਂ ਪੂਰੀ ਤਰ੍ਹਾਂ। ਬਟ ਫਿਰ ਉਹੀ ਹੈ ਕਿ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜਾ ਬਾਰਿਸ਼ ਰੁਕ ਜਾਵੇ ਤੇ ਆਮ ਪਬਲਿਕ ਨੂੰ ਕਿਸੇ ਤਰ੍ਹਾਂ ਦੀਆਂ, ਸਾਡੇ ਕਿਸਾਨ ਵੀਰਾਂ ਨੂੰ, ਆਮ ਪਬਲਿਕ ਨੂੰ, ਸਾਡੀ ਜਿਹੜੀ ਆਬਾਦੀ ਹੈ ਉਹਨੂੰ ਕਿਸੇ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ।
ਲੋਕਾਂ ਨੂੰ ਅਪੀਲ ਕੀ ਕਰਨਾ ਚਾਹੋਗੇ ਸਰ?
ਲੋਕਾਂ ਨੂੰ ਅਪੀਲ ਇਹੀ ਹੈ ਜੀ ਕਿ ਆਪਣਾ ਨੰਬਰ 1, ਅਫਵਾਹਾਂ 'ਚ ਨਹੀਂ ਪੈਣਾ। ਇਹੋ ਜਿਹੇ ਮੌਕੇ ਬਹੁਤ ਸਾਰੀਆਂ ਅਫਵਾਹਾਂ ਲੋਕੀ ਫੈਲਾਉਂਦੇ ਨੇ। ਸੋਸ਼ਲ ਮੀਡੀਆ ਦਾ ਜ਼ਮਾਨਾ, ਸੋਸ਼ਲ ਮੀਡੀਆ 'ਤੇ ਬਹੁਤ ਸਾਰੀਆਂ ਅਫਵਾਹਾਂ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਬਲੀਵ ਕਰ ਲੈਂਦੇ ਹਾਂ, ਫਿਰ ਆਪਾਂ ਰਿਐਕਟ ਕਰਦੇ ਹਾਂ ਜਾਂ ਓਵਰ ਰਿਐਕਟ ਕਰਦੇ ਹਾਂ ਉਹਨੂੰ। ਉਹਦੀ ਬਜਾਏ ਅਸੀਂ ਜੋ ਸਰਕਾਰ ਵੱਲੋਂ, ਜੋ ਪ੍ਰਸ਼ਾਸਨ ਵੱਲੋਂ ਇਨਫੋਰਮੇਸ਼ਨ ਮਿਲਦੀ ਹੈ, ਉਹਦੇ 'ਤੇ ਹੀ ਆਪਣੀ ਜਿਹੜੀ ਤਵੱਜੋ ਦੇਣੀ ਹੈ ਤੇ ਉਹਦੇ 'ਤੇ ਹੀ ਵਿਸ਼ਵਾਸ ਕਰਨਾ ਤੇ ਪਲੱਸ ਵਿਜੀਲੈਂਟ ਰਹਿਣਾ ਬਹੁਤ ਜ਼ਿਆਦਾ। ਜਿੱਥੇ ਕਿਤੇ ਵੀ ਕੋਈ ਮਤਲਬ ਕਮਜ਼ੋਰ ਕੜੀ ਮਿਲਦੀ ਹੈ ਜਾਂ ਜਿੱਥੇ ਕਿਤੇ ਕੋਈ ਖੱਡ ਪੈਣ ਦਾ ਖਤਰਾ ਨਜ਼ਰ ਆਉਂਦਾ ਹੈ, ਜਿੱਥੇ ਕਿਤੇ ਕੋਈ ਪਟੜੀ ਦੇ ਵਿੱਚ ਕਮਜ਼ੋਰੀ ਨਜ਼ਰ ਆਉਂਦੀ ਹੈ, ਤੇ ਇਮੀਡੀਏਟਲੀ ਪ੍ਰਸ਼ਾਸਨ ਨਾਲ ਸੰਪਰਕ ਕਰਨ ਤਾਂ ਕਿ ਉਹਨੂੰ ਨਾਲ ਦੀ ਨਾਲ ਟੇਕ ਕੇਅਰ ਕੀਤਾ ਜਾ ਸਕੇ।